ਲੋ ਬਈ ਦੋਸਤੋ, ਇਹ ਹੈਗੇ ਜੀ ਸਾਡੇ ਰੈੱਡ ਜੰਬੋ ਦੇ ਫਸਟ ਫਰੂਟ, ਤੇ ਜਿਹੜੀ ਅਸੀਂ ਰੈੱਡ ਜੰਬੋ ਲਗਾਈ ਸੀਗੀ ਆਪਣੇ ਵੈਰਾਈਟੀ, ਤੇ ਇਹਦੇ ਇਹ ਫਸਟ ਫਰੂਟ ਨੇ ਜੀ। ਤੇ ਜਿਹੜੀ ਇਹਦੀ ਗੱਲ ਕਰੀਏ ਇਸ ਵੈਰਾਈਟੀ ਨੂੰ, ਜਿਹੜੀ ਅਸੀਂ ਪ੍ਰੋਬਲਮ ਫੇਸ ਕੀਤੀ ਹੈਗੀ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਤੇ ਇੱਥੇ ਠੰਡ ਜ਼ਿਆਦਾ ਪੈਂਦੀ ਹੈ, ਤੇ ਇਹ ਜਿਹੜੀ ਵੈਰਾਈਟੀ ਹੈਗੀ ਆ ਕਿਤੇ ਨਾ ਕਿਤੇ ਠੰਡ ਦੇ ਪ੍ਰਤੀ ਥੋੜ੍ਹੀ ਜਿਹੀ ਜ਼ਿਆਦਾ ਸੈਂਸਿਟਿਵ ਹੈਗੀ ਆ। ਔਰ ਜਿਹੜੀ ਆਪਣੇ ਹੁਸ਼ਿਆਰਪੁਰ ਏਰੀਏ ਦੇ ਲਾਗੇ ਛਾਗੇ, ਹੁਸ਼ਿਆਰਪੁਰ ਤੋਂ ਲੈ ਕੇ ਇਹ ਟਾਂਡੇ ਤੱਕ ਦਾ ਏਰੀਆ ਤੋਂ ਉਸ ਤੋਂ ਵੀ ਅੱਗੇ ਵਾਲੇ ਏਰੀਏ ਤੱਕ ਦੇ ਵਿੱਚ ਦੀ ਆਪਾਂ ਅਪਡੇਟ ਦੇ ਰਹੇ ਹਾਂ, ਕਿਉਂਕਿ ਇਹ ਵੈਦਰ ਜਿਹੜਾ ਹੈਗਾ ਤੇ ਇਹ ਲਗਭਗ ਸੇਮ ਜਿਹਾ ਹੀ ਆ। ਅੱਗੇ ਵੀ ਸੇਮ ਹੋਵੇ ਤਾਂ ਪਤਾ ਨਹੀਂ, ਜਿੱਥੇ ਕੁ ਤੱਕ ਸਾਨੂੰ ਜਾਣਕਾਰੀ ਹੈਗੀ ਆ ਅਸੀਂ ਉਹਦੀ ਗੱਲ ਕਰਾਂਗੇ ਜੀ। ਤੇ ਇਹ ਹੈ ਜੀ ਡਰੈਗਨ ਫਰੂਟ, ਰੈੱਡ ਜੰਬੋ ਦੇ ਫਰੂਟ। ਤੇ ਇਹ ਵੈਰਾਈਟੀ ਜਿਹੜੀ ਹੈ ਇੱਕ ਠੰਡ ਦੇ ਪ੍ਰਤੀ ਰਜਿਸਟੈਂਸ ਇਹਦੀ ਬਹੁਤ ਘੱਟ ਆ। ਜੇ ਕਿਤੇ ਠੰਡ ਥੋੜ੍ਹੀ ਜਿਹੀ ਜ਼ਿਆਦਾ ਪੈ ਜਾਵੇ ਜਾਂ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਪੈ ਜਾਵੇ ਤਾਂ ਇਹ ਸਭ ਤੋਂ ਪਹਿਲਾਂ ਰਿਐਕਟ ਕਰਦੀ ਹੈ। ਕਹਿਣ ਦਾ ਮਤਲਬ ਪ੍ਰੋਬਲਮਾਂ ਇਹਨੂੰ ਸਭ ਤੋਂ ਪਹਿਲਾਂ ਆਉਣੀਆਂ ਸ਼ੁਰੂ ਹੁੰਦੀਆਂ ਹੈਗੀਆਂ ਸਾਡੇ ਏਰੀਏ ਦੇ ਵਿੱਚ। ਹੋ ਸਕਦਾ ਕਿ ਬਾਕੀ ਏਰੀਆ ਦੇ ਵਿੱਚ ਨਾ ਆਉਂਦੀਆਂ ਹੋਣ, ਤੇ ਇਸ ਕਰਕੇ ਅਸੀਂ ਇਹਨਾਂ ਦਾ ਫਸਟ ਹਾਰਵੈਸਟ ਕੀਤੀ ਹੈਗੀ ਆ। ਤੇ ਇਹਨਾਂ ਦੇ ਅਸੀਂ ਫਰੂਟ ਦਾ ਵੇਟ ਵੀ ਕਰਾਂਗੇ ਤੇ ਦੇਖਾਂਗੇ ਕਿੰਨਾ ਕਿੰਨਾ ਵੇਟ ਹੈਗਾ। ਇਹ ਹੈਗਾ ਜੀ ਪਹਿਲਾ ਫਰੂਟ, ਇਹਦਾ ਵੇਟ ਹੈਗਾ 240 ਗ੍ਰਾਮ, ਜਿਹੜਾ ਸਭ ਤੋਂ ਛੋਟਾ ਫਰੂਟ ਹੈਗਾ। ਤੇ ਦੂਸਰਾ ਫਰੂਟ ਹੈਗਾ ਜੀ ਲਗਭਗ 300 ਗ੍ਰਾਮ ਦਾ। ਤੇ ਚੌਥਾ ਹੈਗਾ ਜੀ 380 ਗ੍ਰਾਮ ਦਾ। ਕਿਉਂਕਿ ਇਹ ਤਿੰਨੋਂ ਫਰੂਟ ਦੇਖਣ ਦੇ ਵਿੱਚ ਛੋਟੇ ਲੱਗਦੇ ਆ ਬਾਕੀ ਵੈਰਾਈਟੀਆਂ ਦੇ ਹਿਸਾਬ ਦੇ ਨਾਲ, ਬਟ ਇਹਨਾਂ ਦਾ ਜਿਹੜਾ ਵੇਟ ਹੈਗਾ, ਮਤਲਬ ਵੇਟ ਜ਼ਿਆਦਾ ਹੈਗਾ। ਕਿਉਂਕਿ ਜੇ ਦੂਸਰੀ ਵੈਰਾਈਟੀ ਦੀ ਗੱਲ ਕਰੀਏ ਕਿ ਇਸ ਸਾਈਜ਼ ਦੇ ਵਿੱਚ ਉਹਨਾਂ ਦਾ ਵੇਟ ਮੈਨੂੰ ਲੱਗਦਾ ਕਿ 150 ਦੇ ਆਸ-ਪਾਸ ਜਾਂ 200 ਦੇ ਆਸ-ਪਾਸ ਰਹਿ ਜਾਂਦਾ ਸੀ, ਜਦ ਕਿ ਇਹਦਾ ਫਰੂਟ ਦਾ ਸਾਈਜ਼ ਦੇ ਹਿਸਾਬ ਦੇ ਨਾਲ ਦੇਖਣ ਨੂੰ ਜ਼ਰੂਰ ਛੋਟਾ ਲੱਗਦਾ, ਬਟ ਵੇਟ ਦੇ ਵਿੱਚ ਭਾਰਾ ਹੈਗਾ ਵਾ। ਤੇ ਬਾਕੀ ਕੱਟ ਕੇ ਦੇਖਦੇ ਹਾਂ ਜੀ ਕੀ ਰਿਸਪੌਂਸ ਹੈਗਾ ਇਹਨਾਂ ਦਾ। ਇਹ ਹੈਗਾ ਜੀ ਰੈੱਡ ਜੰਬੋ ਦਾ ਫਰੂਟ ਦਾ ਇਨਸਾਈਡ, ਮਤਲਬ ਬੀਜ ਦੀ ਸੰਖਿਆ ਦੇਖੀ ਜਾਵੇ ਤਾਂ ਬੀਜ ਲਗਭਗ ਦੂਸਰੀਆਂ ਵੈਰਾਈਟੀਆਂ ਦੇ ਸੇਮ ਹੀ ਨੇ, ਮਤਲਬ ਬੀਜ ਜ਼ਿਆਦਾ ਨੇ ਇਹਦੇ ਵਿੱਚ। ਔਰ ਜਿਹੜਾ ਕਹਿੰਦੇ ਗਾ ਰਸਾ, ਰਸਾ ਵੀ ਇਹਨਾਂ ਵਿੱਚ ਭਰਪੂਰ ਹੈਗਾ ਜੀ, ਮਤਲਬ ਜਿਹੜਾ ਵਾਟਰ ਕੰਟੈਂਟ ਹੈਗਾ ਉਹ ਵੀ ਕਾਫੀ ਹੈਗਾ।
ਇਹਦੀ ਟੇਸਟ ਦੀ ਗੱਲ ਕੀਤੀ ਜਾਵੇ ਤਾਂ ਜਿੰਨੀ ਕੁ ਸਾਈਮ ਰੈੱਡ ਮਿੱਠੀ ਹੈਗੀ ਜਾਂ ਅਮਰੀਕਨ ਬਿਊਟੀ ਮਿੱਠੀ ਹੈਗੀ ਆ, ਤੇ ਇਹ ਉਸ ਤੋਂ ਜ਼ਿਆਦਾ, ਮਤਲਬ ਥੋੜ੍ਹਾ ਜਿਹਾ ਘੱਟ ਮਿੱਠਾ। ਮਤਲਬ ਕਹਿਣ ਦਾ ਮਤਲਬ ਸਾਈਜ਼ ਇਹਦਾ ਜ਼ਰੂਰ ਵੱਡਾ ਹੈਗਾ, ਪਰ ਟੇਸਟ ਦੇ ਵਿੱਚ ਥੋੜ੍ਹਾ ਜਿਹਾ ਇਹ ਮਿਠਾਸ ਜਾਂ ਬ੍ਰਿਕਸ ਲੈਵਲ ਹੈਗਾ ਇਹਦਾ ਘੱਟ ਹੈਗਾ ਜੀ। ਤੇ ਇਹੀ ਵੀਡੀਓ ਦਾ ਵਿੱਚ ਸਾਡਾ ਮਕਸਦ ਹੁੰਦਾ ਜੀ, ਹਰ ਵੈਰਾਈਟੀ ਦਾ ਰਿਵਿਊ ਕੀਤਾ ਜਾਵੇ ਔਰ ਕਿਹੜੀਆਂ ਵੈਰਾਈਟੀਆਂ ਲਗਾਈਆਂ ਜਾਣ ਕਿਹੜੀਆਂ, ਕਿਉਂਕਿ ਕਿਹੜੀ ਮਿੱਠੀ ਆ, ਕਿਹੜੀ ਫਿੱਕੀ ਹੈਗੀ ਆ। ਤੇ ਕਿਉਂਕਿ ਦੂਸਰੀ ਵੈਰਾਈਟੀ ਵੀ ਹੈਗੀ ਆ ਜਿਹੜੀ ਸਾਡੇ ਸਾਈਮ ਰੈੱਡ ਹੈਗੀ ਆ, ਉਹ ਕਾਫੀ ਕਾਫੀ ਮਿੱਠੀ ਹੈਗੀ ਆ ਇਹ ਜੰਬੋ ਦੇ ਮੁਕਾਬਲੇ। ਹੋ ਸਕਦਾ ਥੋੜ੍ਹਾ ਧੁੱਪਾਂ ਦੇ ਕਾਰਨ ਵੀ ਇਹਦੇ ਵਿੱਚ ਫਰਕ ਪਿਆ ਹੋਵੇ, ਬਟ ਸੇਮ ਵੈਦਰ ਦੇ ਵਿੱਚ ਜਿਹੜਾ ਹੈਗਾ ਹਾਲੇ ਤਾਈਂ ਸੀ ਵੈਰਾਈਟੀ ਔਰ ਅਮਰੀਕਨ ਬਿਊਟੀ ਜਿਹੜੀ ਹੈਗੀ ਆ, ਉਹ ਮਿੱਠੀ ਹੈਗੀ ਖਾਣ ਦੇ ਵਿੱਚ, ਤੇ ਜੰਬੋ ਦਾ ਥੋੜ੍ਹਾ ਜਿਹਾ ਸਾਨੂੰ ਜਿਹੜਾ ਟੇਸਟ ਆਉਂਦਾ ਹੈਗਾ ਉਹ ਫਿੱਕੇਪਨ ਦੇ ਵਿੱਚ ਹੈਗਾ। ਤੇ ਇਹੀ ਸੀਗਾ ਜੀ ਸਾਡਾ ਅੱਜ ਦਾ ਟੌਪਿਕ, ਰੈੱਡ ਜੰਬੋ ਦਾ ਫਲਾਵਰ ਕਿੱਦਾਂ ਦਾ ਹੁੰਦਾ ਹੈ ਔਰ ਫਰੂਟ ਕਿੱਦਾਂ ਦਾ ਹੁੰਦਾ ਹੈ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨਵੀਆਂ ਨਵੀਆਂ ਵੈਰਾਈਟੀਆਂ ਤੁਹਾਡੇ ਨਾਲ ਰੂਹ ਨਾਲ ਸ਼ੇਅਰ ਕਰਦੇ ਰਵਾਂਗੇ, ਤੇ ਤਾਂ ਕਿ ਕੋਈ ਵੀ ਬੰਦਾ ਵੈਰਾਈਟੀ ਦੀ ਸ਼ਕਲ ਔਰ ਸੂਰਤ ਦੇਖ ਕੇ ਵੈਰਾਈਟੀਆਂ ਨਾ ਲਾਉਣ, ਉਹਨਾਂ ਦੀ ਸੂਰਤ 'ਤੇ ਨਾ ਜਾ ਕੇ ਕਿ ਉਹਨਾਂ ਦਾ ਟੇਸਟ ਕਿੱਦਾਂ ਦਾ ਹੈਗਾ ਤੇ ਉਹਦਾ ਪਲਪ ਲੈਵਲ ਕਿੰਨਾ ਹੈਗਾ ਔਰ ਵਾਟਰ ਕੰਟੈਂਟ ਕਿੰਨਾ ਹੈਗਾ, ਉਸ 'ਤੇ ਅਸੀਂ ਜਾਈਏ। ਕਿਉਂਕਿ ਸ਼ਕਲਾਂ ਦੇਖਣ ਨੂੰ ਕਈ ਫਰੂਟਾਂ ਦੀਆਂ ਬਹੁਤ ਸੋਹਣੀਆਂ ਨੇ ਔਰ ਬਟ ਜਿਹੜਾ ਕਿ ਉਹਨਾਂ ਦੇ ਗੁਣ ਹੈਗੇ ਜਾਂ ਉਹਨਾਂ ਦਾ ਅੰਦਰ ਦਾ ਪਲਪ ਜਾਂ ਮਿਠਾਸ ਘੱਟ ਵੱਧ ਹੋਣ ਕਾਰਨ ਤੇ ਉਹ ਕਿਤੇ ਨਾ ਕਿਤੇ ਸਾਨੂੰ ਮਾਰਕੀਟ ਦੇ ਵਿੱਚ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਤੇ ਬਸ ਇਹੀ ਸੀਗਾ ਜੀ ਸਾਡਾ ਮੋਟਿਵ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਹੋਰ ਸੱਜਣਾਂ ਦੇ ਨਾਲ, ਹੋਰ ਸੱਜਣਾਂ ਔਰ ਨਵੇਂ ਫਾਰਮਰਾਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਹੋ ਸਕੇ। ਧੰਨਵਾਦ ਜੀ।